ਪਿਛਲੀਆਂ ਸਰਕਾਰਾਂ ਕਰਜ਼ਾ ਇੰਨਾ ਚੜ੍ਹਾ ਗਈਆਂ ਕਿ ਹੁਣ ਤਾਂ ਉਹਦੀ ਵਿਆਜ ਦੀ ਪੰਡ ਹੈ ਜਿਹੜੀ ਉਹ ਬਹੁਤ ਵੱਡੀ ਬਣ ਚੁੱਕੀ ਹੈ। ਉਹਨਾਂ ਨੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਦੇ ਉੱਪਰ ਕਿਸ ਕੰਮ ਦੇ ਉੱਪਰ ਪੈਸਾ ਖਰਚ ਕੀਤਾ, ਉਹ ਤਾਂ ਦੱਸਣ ਨਾ। ਆਮ ਲੋਕਾਂ ਦਾ, ਆਮ ਲੋਕਾਂ ਦੀ ਸਰਕਾਰ ਦਾ ਤੇ ਆਮ ਲੋਕਾਂ ਦੇ ਲਈ budget ਹੈ ਇਹ। ਫਰਕ ਇਹ ਹੈ ਕਿ ਪੈਸਾ ਤਾਂ ਖਰਚ ਹੋਇਆ ਪਿਛਲੇ ਸਮੇਂ 'ਚ ਵੀ ਹੋਇਆ, ਹੁਣ ਵੀ ਹੋਇਆ। ਕਿੰਨੇ ਸੁਚੱਜੇ ਤਰੀਕੇ ਦੇ ਨਾਲ ਪਿਛਲੀ ਸਰਕਾਰ ਦੇ ਸਮੇਂ ਖਰਚ ਹੋਇਆ ਤੇ ਕਿੰਨੇ ਸੁਚੱਜੇ ਤਰੀਕੇ ਨਾਲ ਸਾਡੀ ਸਰਕਾਰ ਦੇ ਵਿੱਚ ਖਰਚ ਹੋ ਰਿਹਾ, ਆਹੀ ਫਰਕ ਹੈ।
ਪੰਜਾਬ ਦਾ budget ਪੇਸ਼ ਕੀਤਾ ਗਿਆ ਹੈ। ਕੈਬਨਿਟ ਮੰਤਰੀ aman arora ਸਾਡੇ ਨਾਲ ਨੇ। aman arora ਜੀ, budget ਦੋ ਲੱਖ ਤੋਂ ਪਾਰ ਦਾ ਇਸ ਵਾਰ ਪਹਿਲੀ ਵਾਰ ਪੇਸ਼ ਕੀਤਾ ਗਿਆ। ਕਿਵੇਂ ਦੇਖਦੇ ਹੋ ਰੈਵਨਿਊ ਜਿਹੜਾ ਪੰਜਾਬ 'ਚ ਕਿਵੇਂ ਹੈਗਾ, ਕਿਉਂਕਿ ਪੰਜਾਬ ਤਾਂ ਅੱਗੇ ਕਰਜ਼ੇ ਦੀ ਮਾਰ ਹੇਠ ਹੈ, ਕਿਵੇਂ ਦੇਖਦੇ ਹੋ ਸਭ ਨੂੰ?
ਦੇਖੋ, ਇਹ ਪਹਿਲੀ ਵਾਰੀ ਹੋ ਰਿਹਾ ਹੈ ਕਿ ਸਾਡੀ ਸਰਕਾਰ ਦਾ ਤੀਸਰਾ budget ਪੇਸ਼ ਕੀਤਾ ਗਿਆ ਔਰ ਤੀਸਰਾ budget ਬਿਨਾਂ ਕਿਸੇ ਟੈਕਸ ਤੋਂ ਹੈ। ਆਮ ਲੋਕਾਂ ਦਾ, ਆਮ ਲੋਕਾਂ ਦੀ ਸਰਕਾਰ ਦਾ ਤੇ ਆਮ ਲੋਕਾਂ ਦੇ ਲਈ budget ਹੈ ਇਹ। ਔਰ ਜਿਹੜੀ ਤੁਸੀਂ ਕਰਜ਼ੇ ਦੀ ਗੱਲ ਕਰਦੇ ਹੋ, ਪਿਛਲੀਆਂ ਸਰਕਾਰਾਂ ਕਰਜ਼ਾ ਇੰਨਾ ਚੜ੍ਹਾ ਗਈਆਂ ਕਿ ਹੁਣ ਤਾਂ ਉਹਦੀ ਵਿਆਜ ਦੀ ਪੰਡ ਹੈ ਜਿਹੜੀ ਉਹ ਬਹੁਤ ਵੱਡੀ ਬਣ ਚੁੱਕੀ ਹੈ। ਪਰ ਫਿਰ ਵੀ ਉਹਨੂੰ ਕਿਵੇਂ ਬੈਸਟ ਪੋਸੀਬਲ ਤਰੀਕੇ ਦੇ ਨਾਲ ਉਹਨੂੰ ਮੈਨੇਜ ਕਰਨਾ ਹੈ, ਅੱਜ ਸਾਡੀ ਸਰਕਾਰ ਦੇ ਫੋਕਸ ਨੇ, ਏਰੀਆਜ਼ ਨੇ ਜਿਹੜੇ ਉਹ ਬੜੇ ਕਲੀਅਰ ਨੇ। ਉਹ ਹੈਲਥ ਹੈ, ਐਜੂਕੇਸ਼ਨ ਹੈ, ਜਿਹਦੇ ਵਿੱਚ ਹੁਣ ਤੱਕ ਦੀ ਹਾਈਐਸਟ ਜਿਹੜੀ ਐਲੋਕੇਸ਼ਨ ਹੈ ਉਹ ਰੱਖੀ ਗਈ ਹੈ। ਖੇਤੀ ਨੂੰ ਕਿਵੇਂ ਲਾਹੇਵੰਦ ਧੰਦਾ ਬਣਾਇਆ ਜਾਵੇ, ਹਰ ਖੇਤ ਤੱਕ ਪਾਣੀ ਕਿਵੇਂ ਪਹੁੰਚਾਇਆ ਜਾ ਸਕੇ, ਨੌਕਰੀਆਂ ਕਿਵੇਂ ਦਿੱਤੀਆਂ, ਇਹਨਾਂ ਦੇ ਉੱਪਰ ਫੋਕਸ ਹੈ। ਤੇ ਇਹੀ ਏਰੀਆਜ਼ ਨੇ ਜਿਹਦੇ ਨਾਲ ਪੰਜਾਬ ਨੂੰ ਦੁਬਾਰਾ ਮੁੜ ਖੁਸ਼ਹਾਲ ਤੇ ਰੰਗਲਾ ਪੰਜਾਬ ਬਣਾ ਸਕਦੇ ਹਾਂ।
ਅੱਛਾ, ਕਿਵੇਂ ਦੇਖਦੇ ਹੋ ਕਰਜ਼ੇ ਦੀ ਤੁਸੀਂ ਗੱਲ ਕੀਤੀ, ਅੱਜ ਵਿਰੋਧੀ ਕਰਜ਼ੇ ਦੀ ਪੰਡ ਲੈ ਕੇ ਪਹੁੰਚੇ ਸੀ, ਕਹਿੰਦੇ ਕਰਜ਼ਾ ਇੰਨਾ ਲੈ ਲਿਆ, ਸਾਡੇ ਵਾਰੀ ਦੋ ਲੱਖ ਸੀ, ਹੁਣ ਇੱਕ ਲੱਖ ਵੱਧ ਗਿਆ ਤੇ ਅੱਗੇ ਫੇਰ ਲੈਣ ਦੀ ਤਿਆਰੀ ਦੇ ਵਿੱਚ ਆਮ ਆਦਮੀ ਪਾਰਟੀ।
ਸਵਾਲ ਇਹ ਹੈ ਕਿ ਉਹਨਾਂ ਨੇ ਵੀ ਲਿਆ, ਚਲੋ ਅਸੀਂ ਵੀ ਲਿਆ। ਉਹਨਾਂ ਨੇ ਪੰਜਾਂ ਸਾਲਾਂ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਦੇ ਉੱਪਰ ਕਿਸ ਕੰਮ ਦੇ ਉੱਪਰ ਪੈਸਾ ਖਰਚ ਕੀਤਾ, ਉਹ ਤਾਂ ਦੱਸਣ ਨਾ। ਜੇ ਕਰਜ਼ਾ ਲਿਆ ਜਾਂਦਾ ਸੀਗਾ ਜਾਂ ਜਿੰਨਾ ਰੈਵਨਿਊ ਆਉਂਦਾ ਸੀਗਾ ਉਹਦੇ 'ਚ ਲੂਪ ਹੋਲਸ ਇੰਨੇ ਰੱਖ ਲਏ ਜਾਂਦੇ ਸੀਗੇ ਕਿ ਅਲਟੀਮੇਟਲੀ ਉਹ ਪੈਸਾ ਦੋ ਨੰਬਰ ਦੇ ਤਰੀਕੇ ਨਾਲ ਉਹਨਾਂ ਕੋਲ ਹੀ ਪਹੁੰਚ ਜਾਂਦਾ ਸੀਗਾ। ਸਾਡੀ ਸਰਕਾਰ ਜੇ ਪੈਸਾ ਲੈ ਰਹੀ ਹੈ ਸਪੋਜ਼ ਕਰਜ਼ੇ ਦਾ, ਤੇ ਉਹ ਨੌਕਰੀਆਂ ਦੇਣ ਵਾਸਤੇ, ਉਹ ਹੈਲਥ ਔਰ ਐਜੂਕੇਸ਼ਨ ਸਿਸਟਮ ਦੇ ਉੱਪਰ ਖਰਚ ਕਰਨ ਵਾਸਤੇ, ਉਹ ਇਨਫਰਾਸਟ੍ਰਕਚਰ ਦੇ ਉੱਪਰ ਖਰਚ ਕਰਨ ਵਾਸਤੇ, ਉਹ ਲੋਕਾਂ ਦੇ ਖੇਤਾਂ ਤੱਕ ਪਾਣੀ ਪਹੁੰਚਾਉਣ ਦੇ ਲਈ ਪੈਸਾ ਜਿਹੜਾ ਉਹਦੇ ਉੱਪਰ ਖਰਚਿਆ ਜਾ ਰਿਹਾ। ਫਰਕ ਇਹ ਹੈ ਕਿ ਪੈਸਾ ਤਾਂ ਖਰਚ ਹੋਇਆ ਪਿਛਲੇ ਸਮੇਂ 'ਚ ਵੀ ਹੋਇਆ, ਹੁਣ ਵੀ ਹੋਇਆ। ਕਿੰਨੇ ਸੁਚੱਜੇ ਤਰੀਕੇ ਦੇ ਨਾਲ ਪਿਛਲੀ ਸਰਕਾਰ ਦੇ ਸਮੇਂ ਖਰਚ ਹੋਇਆ ਤੇ ਕਿੰਨੇ ਸੁਚੱਜੇ ਤਰੀਕੇ ਨਾਲ ਸਾਡੀ ਸਰਕਾਰ ਦੇ ਵਿੱਚ ਖਰਚ ਹੋ ਰਿਹਾ, ਆਹੀ ਫਰਕ ਹੈ।
ਅੱਛਾ, ਲੰਮੇ ਸਮੇਂ ਤੋਂ ਹੀ ਪੰਜਾਬ ਦਾ budget ਪੇਸ਼ ਹੁੰਦਾ ਆ ਰਿਹਾ ਹੈ ਤੇ ਬਹੁਤ ਵਾਰ ਪਰਨਾਲਾ ਪਰ ਉੱਥੇ ਦਾ ਉੱਥੇ, ਹਸਪਤਾਲਾਂ ਦੇ ਵਿੱਚ ਉਹੀ ਹਾਲਾਤ ਨੇ, ਹਸਪਤਾਲਾਂ ਵਿੱਚ ਦਵਾਈਆਂ ਨਹੀਂ ਮਿਲ ਰਹੀਆਂ, ਹਸਪਤਾਲਾਂ ਦੇ ਵਿੱਚ ਟੈਸਟ ਨਹੀਂ ਹੋ ਰਹੇ। ਕਿਵੇਂ ਦੇਖਦੇ ਹੋ ਇਹਨੂੰ ਕਿ ਅਸੀਂ ਗਰਾਊਂਡ ਲੈਵਲ ਤੇ ਜਾ ਕੇ ਚੈੱਕ ਕਰਦੇ
ਤੁਹਾਨੂੰ ਇਹ ਕਿਹਨੇ ਤੁਹਾਨੂੰ ਇਹ ਕਿਹਨੇ ਕਹਿ ਦਿੱਤਾ ਬਾਈ ਸਾਹਿਬ? ਸੁਣ, ਤੁਸੀਂ ਕਿਹੜੇ ਗਰਾਊਂਡ ਲੈਵਲ ਤੇ? ਤੁਸੀਂ ਮੇਰੇ ਨਾਲ ਕੱਲ੍ਹ ਨੂੰ ਮੇਰੇ ਹਲਕੇ ਸੁਨਾਮ ਚੱਲੋ, ਕਿਤੇ ਵੀ ਚੱਲੋ ਪੰਜਾਬ ਦੇ ਵਿੱਚ, ਸਾਢੇ ਅੱਠ ਸੌ ਦੇ ਕਰੀਬ ਮੁਹੱਲਾ ਕਲੀਨਿਕ ਖੁੱਲ੍ਹ ਗਏ, ਉਹਦੇ 'ਚ ਟੈਸਟ ਔਰ ਦਵਾਈਆਂ ਨੇ ਜਿਹੜੀਆਂ ਉਹ ਫ੍ਰੀ ਮਿਲ ਰਹੀਆਂ ਨੇ।
ਜਿਹੜੇ ਹਸਪੀਟਲਸ ਨੇ ਉਹਨਾਂ ਨੂੰ ਅਪਗ੍ਰੇਡ ਕੀਤਾ ਜਾ ਰਿਹਾ, ਉਹਨਾਂ ਦੇ ਵਿੱਚ ਇਨਫਰਾਸਟ੍ਰਕਚਰ ਬੈਟਰ ਕੀਤਾ ਜਾ ਰਿਹਾ। ਪਤਾ ਨਹੀਂ ਤੁਸੀਂ ਕਿਸੇ ਇੱਕ ਕਿਸੇ ਹਸਪਤਾਲ ਦੇ ਵਿੱਚ ਜਾ ਕੇ ਜਾਂ ਕਲੀਨਿਕ ਦੇ ਵਿੱਚ ਜਾ ਕੇ ਸ਼ਾਇਦ ਤੁਸੀਂ ਕੋਈ ਦੇਖ ਆਏ ਹੋਵੋਗੇ, ਬਾਕੀ ਬਹੁਤ ਗਿਣਤੀ ਨੇ ਜਿਹੜੇ।
ਮੈਂ ਤਰਨਤਾਰਨ ਜ਼ਿਲ੍ਹੇ ਦੀ ਗੱਲ ਕਰਦਾ, ਐਕਸਰੇ ਮਸ਼ੀਨਾਂ ਤੱਕ ਹੈਗੀਆਂ ਪਰ ਐਕਸਰੇ ਨਹੀਂ ਹੁੰਦੇ। ਮੈਂ ਤੁਹਾਨੂੰ ਗਰਾਊਂਡ ਲੈਵਲ ਦੀ ਦੱਸ ਰਿਹਾ,
ਕਿਉਂ ਨਹੀਂ ਹੁੰਦੇ? ਨਹੀਂ, ਕਿਉਂ ਨਹੀਂ ਹੁੰਦੇ?
ਇੱਥੇ ਸਰਕਾਰ ਜਵਾਬ ਦੇਵੇ ਦੀ।
ਮੈਂ ਸਰਕਾਰ ਨਹੀਂ, ਮੈਂ ਤੁਹਾਨੂੰ ਤੁਸੀਂ ਦੇਖ ਕੇ ਤੁਸੀਂ ਆਏ ਹੋ ਨਾ ਜੀ, ਮੈਂ ਤੁਹਾਨੂੰ ਇਹੀ ਗੱਲ ਪੁੱਛ ਰਿਹਾ, ਜੇ ਐਕਸਰੇ ਮਸ਼ੀਨ ਹੈਗੀ ਕਿਉਂ ਨਹੀਂ ਹੋ ਰਹੇ ਹੈਗੇ ਉੱਥੇ? ਕੋਈ ਰੀਜ਼ਨ ਹੋਊਗਾ। ਜੇ ਸਪੋਜ਼ ਮੈਂ ਤੁਹਾਡੀ ਗੱਲ ਨੂੰ ਵੱਡਾ ਕਰਾਂ, ਸੋ ਮੇਰੇ ਕਹਿਣ ਦਾ ਮਤਲਬ ਹੈ ਇੱਕ ਹਸਪਤਾਲ ਦੇ ਇੱਕ ਐਕਸਰੇ ਮਸ਼ੀਨ ਦੇ ਵਿੱਚ ਉੱਪਰ ਟੈਸਟ ਨਹੀਂ ਹੋ ਰਹੇ, that does not ਮੀਨ ਕਿ ਤੁਸੀਂ ਸਾਰੇ ਦੇ ਸਾਰੇ ਪੰਜਾਬ ਦੇ ਸਰਕਾਰ ਦੇ ਹੈਲਥ ਕੇਅਰ ਸਿਸਟਮ ਨੂੰ ਤੁਸੀਂ ਫਲॉਪ ਕਰਾਰ ਦੇ ਦੋ। ਇਹੋ ਜਿਹੀ ਪਲੀਜ਼ ਇਹੋ ਜਿਹੀ ਇੱਕ ਤਰਫਾ ਪੱਤਰਕਾਰੀ ਆਪਾਂ ਨਾ ਕਰਿਆ ਕਰੀਏ। ਮੇਰੇ ਕਹਿਣ ਦਾ ਮਤਲਬ ਹੈ ਤੁਹਾਡੇ ਹੱਥ ਦੇ ਵਿੱਚ ਇਹ ਹੈ ਨਾ ਜੀ, ਤੁਸੀਂ ਇਹਦੇ ਉੱਪਰ ਇਹਦੇ ਵਿੱਚ budget ਐਟ ਏ ਗਲਾਂਸ ਸਾਰੀ ਸਾਰਣੀ ਹੈ ਜਿਹੜੀ ਉਹ ਇਹਦੇ ਵਿੱਚ ਹੁੰਦੀ ਹੈ ਅਖੀਰਲੇ ਪੇਜਾਂ ਦੇ ਉੱਪਰ। ਇਹਦੇ 'ਚ ਤੁਸੀਂ ਆਹ ਆਹ ਹੈ ਸਾਰਾ ਕੁਝ, ਇਹਦੇ ਵਿੱਚ ਆਹ ਤੱਥ ਕੱਢਿਆ ਹੋਇਆ। ਇਹਦੇ 'ਚ ਤੁਸੀਂ ਚੱਕ ਕੇ ਦੇਖ ਲਿਓ ਵੀ ਹੁਣ ਦੀਆਂ ਸਰਕਾਰਾਂ ਤੇ ਪਿਛਲੀਆਂ ਸਰਕਾਰਾਂ ਦੀ ਹੈਲਥ ਦੇ ਉੱਪਰ budget ਐਲੋਕੇਸ਼ਨ ਕਿੰਨੀ ਸੀਗੀ, ਤੁਹਾਨੂੰ ਆਹ ਪਤਾ ਲੱਗ ਜੂਗਾ।
ਬਿਲਕੁਲ ਢਾਈ ਸੌ ਕਰੋੜ ਦੇ ਕਰੀਬ ਹੈ ਇਸ ਵਾਰ budget ਹੈਲਥ ਦੇ ਉੱਤੇ ਦਿੱਤਾ ਗਿਆ।
ਫਿਰ
ਪਰ ਗੱਲ ਇਹ ਹੁੰਦੀ ਹੈ ਕਿ ਕਈ ਵਾਰੀ budget ਪਾਸ ਕਰਦਾ ਪੈਸੇ ਆ ਜਾਂਦੇ ਪਰ ਉਹ ਵਰਤੇ ਨਹੀਂ ਜਾਂਦੇ ਸਹੀ ਤਰੀਕੇ ਨਾਲ।
ਨਹੀਂ, ਦੇਖੋ ਵਰਤ ਉਹ ਅਲੱਗ ਪਾਰਟ ਹੈ। ਤੁਸੀਂ budget ਦੀ ਗੱਲ ਕਰ ਰਹੇ ਹੋ ਜਾਂ budget ਦੇ ਦੀ ਜੋ ਇੰਪਲੀਮੈਂਟੇਸ਼ਨ ਹੈ, ਇੰਪਲੀ ਉਹ ਡਿਪਾਰਟਮੈਂਟਲ ਇਸ਼ੂ ਹੈ।
ਇੰਪਲੀਮੈਂਟੇਸ਼ਨ ਦੀ ਮੈਂ ਤੁਹਾਨੂੰ ਸਵਾਲ ਕੀਤਾ ਸੀ।
ਜੇ ਕੋਈ ਉਹੋ ਜਿਹਾ ਉਹਦਾ budget ਨਾਲ ਕੋਈ ਲਿੰਕ ਨਹੀਂ ਹੈ, ਠੀਕ ਹੈ ਨਾ। budget ਦੇ ਵਿੱਚ ਪ੍ਰੋਵੀਜ਼ਨ ਹੋਣੀ ਹੈ ਵੀ ਹਸਪਤਾਲ ਦੀ ਬਿਲਡਿੰਗ ਠੀਕ ਹੈ, budget ਦੇ ਵਿੱਚ ਪ੍ਰੋਵੀਜ਼ਨ ਹੋਣੀ ਹੈ ਵੀ ਉੱਥੇ ਪ੍ਰੋਪਰ ਇਨਫਰਾਸਟ੍ਰਕਚਰ ਤੇ ਮਸ਼ੀਨਰੀ ਹੈ, ਇਕਵਿਪਮੈਂਟ ਹੈ। ਜੇ ਉਹ ਹੈ ਤੇ ਫਿਰ ਉਹਦੀ ਇੰਪਲੀਮੈਂਟੇਸ਼ਨ ਉਸ ਪਾਰਟਿਕੂਲਰ ਡਿਪਾਰਟਮੈਂਟ ਨੇ ਕਰਨੀ ਹੈ। So please try to differentiate.
ਮੈਂ ਤੁਹਾਨੂੰ ਸਵਾਲ ਹੀ ਉਹੀ ਪੁੱਛਿਆ ਨਾ ਵੀ budget ਤਾਂ ਪੇਸ਼ ਹੁੰਦਾ ਪਰ ਲੋਕਾਂ ਤੱਕ ਉਹ ਸਹੂਲਤਾਂ ਪਹੁੰਚਦੀਆਂ ਨਹੀਂ।
ਕਿਵੇਂ ਨਹੀਂ ਪਹੁੰਚ ਰਹੀਆਂ ਜੀ? ਮੈਂ ਤੁਹਾਨੂੰ ਉਹੀ ਪੁੱਛ ਰਿਹਾ। ਅਸੀਂ ਪਿਛਲੇ ਸਾਲ budget ਦੇ ਵਿੱਚ ਅਸੀਂ ਅੰਡਰਗਰਾਉਂਡ ਪਾਈਪਲਾਈਨਾਂ ਵਾਸਤੇ ਪੈਸਾ ਰੱਖਿਆ। ਮੈਂ ਪਰਸੋਂ ਆਪਦੇ ਹਲਕੇ ਦੇ ਵਿੱਚ, ਮੇਰਾ ਪਿੰਡ ਨਾਗਰ ਹਲਕਾ ਦੇ ਵਿੱਚ ਇੱਕ ਪਿੰਡ ਪੈਂਦਾ ਨਾਗਰਾ, ਮੈਂ ਉੱਥੇ ਛੇ ਕਰੋੜ ਸੈਂਤੀ ਲੱਖ ਰੁਪਏ ਦਾ ਘੱਗਰ ਮੇਨ ਬ੍ਰਾਂਚ ਤੋਂ ਇੱਕ ਮੋਘੇ ਦੇ ਉੱਪਰ ਸਭ ਤੋਂ ਵੱਡੀ ਸਕੀਮ ਸਕੀਮ ਹੁਣ ਤੱਕ ਵਿੱਚ ਚੁਹੱਤਰ ਸਾਲਾਂ ਦੀ ਸਭ ਤੋਂ ਵੱਡੀ ਸਕੀਮ ਦਾ ਨੀਂਹ ਪੱਥਰ ਰੱਖ ਕੇ ਆਇਆ, ਜਿਹਦੇ ਨਾਲ ਇੱਕ ਪਿੰਡ ਦੇ ਵਿੱਚ ਛੱਬੀ ਕਿਲੋਮੀਟਰ ਲੰਬੀ ਪਾਈਪਲਾਈਨ ਪਊਗੀ, ਉਹਦੇ ਨਾਲ ਸਾਢੇ ਤੇਰਾਂ ਸੌ ਕਿੱਲਾ ਨਹਿਰੀ ਪਾਣੀ ਨਾਲ ਰਮ ਜੂਗਾ। ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਕਿ budget ਦੇ ਵਿੱਚ ਜਿਹੜੀ ਵੀ ਪ੍ਰਪੋਜ਼ਲ ਦੇ ਲਈ ਪੈਸੇ ਰੱਖੇ ਜਾਂਦੇ ਨੇ ਉਹਨੂੰ ਉਹਨੂੰ ਲੱਗਣ ਦੇ ਵਿੱਚ ਸਮਾਂ ਲੱਗਦਾ। ਜੇ ਪੈਸੇ ਹੀ budget ਦੇ ਵਿੱਚੋਂ ਨਾ ਐਲੋਕੇਟ ਹੋਣ ਤੇ ਕਿਤੇ ਹੋਰ ਖੁਰਦ-ਪੁਰਦ ਹੋ ਜਾਣ, ਫਿਰ ਤਾਂ ਜਮੀ ਪੱਠਾ ਬਹਿ ਜਾਊਗਾ।
ਅੱਛਾ, ਜਿਸ ਤਰੀਕੇ ਨਾਲ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਰੈਵਨਿਊ ਕਿੱਥੇ ਕਿੱਥੋਂ ਆਵੇਗਾ, ਸੱਤਰ ਵਿੱਚ ਆਉਣ ਤੋਂ ਪਹਿਲਾਂ ਇਹ ਕਿਹਾ ਜਾ ਸਕਦਾ ਕਿ ਮਾਈਨਿੰਗ ਤੋਂ ਵੀਹ ਹਜ਼ਾਰ ਕਰੋੜ ਰੁਪਈਆ ਆਵੇਗਾ। ਉਹ ਹਾਲੇ ਤੱਕ ਉਹ ਸਾਹਮਣੇ ਨਹੀਂ ਆਇਆ ਕਿ ਉਹ ਵੀਹ ਹਜ਼ਾਰ ਕਰੋੜ ਰੁਪਈਆ ਮਾਈਨਿੰਗ ਤੋਂ ਆ ਰਿਹਾ ਜਾਂ ਨਹੀਂ ਆ ਰਿਹਾ।
ਨਹੀਂ, ਡੈਫੀਨੇਟਲੀ ਦੇਖੋ ਦੋ ਚੀਜ਼ਾਂ ਹੁੰਦੀਆਂ ਨੇ। ਮੰਨ ਲਈ ਮੈਂ ਤੁਹਾਡੀ ਗੱਲ ਕਿ ਵੀਹ ਹਜ਼ਾਰ ਕਰੋੜ ਹੈ ਜਿਹੜਾ ਨਹੀਂ ਆਇਆ, ਵੀਹ ਹਜ਼ਾਰ ਕਰੋੜ ਆ ਵੀ ਨਹੀਂ ਸਕਦਾ ਹੈਗਾ, ਕਿਉਂਕਿ ਸਿਰਫ ਰੇਤੇ ਦੀ ਮਾਈਨਿੰਗ ਹੋਣੀ ਹੈ। ਤੇ ਜੇ ਤੁਸੀਂ ਇਹ ਮੰਨ ਕੇ ਚੱਲੋਗੇ ਕਿ ਅਸੀਂ ਸਾਢੇ ਪੰਜ ਰੁਪਏ ਖੱਡਾਂ ਦੇ ਉੱਪਰ ਰੇਤਾ ਦੇਣਾ, ਹੁਣ ਗੱਲਾਂ ਦੋ ਨੇ, ਜਾਂ ਤਾਂ ਸਾਢੇ ਪੰਜ ਰੁਪਏ ਲੋਕਾਂ ਨੂੰ ਰੇਤਾ ਦੇ ਦਿਓ ਤੇ ਜਾਂ ਪਚਵੰਜਾ ਰੁਪਏ ਰੇਟ ਫਿਕਸ ਕਰ ਦਿਓ ਉਹਦਾ, ਦੋ ਹਜ਼ਾਰ ਕਰੋੜ ਆਉਣ ਲੱਗ ਜੂਗਾ। ਕੀ ਚਾਹੁੰਦੇ ਆਪਾਂ?
ਇਹ ਇਹ ਤਾਂ ਪੰਜਾਬ ਦੇ ਲੋਕਾਂ ਨੇ,
ਮੈਂ ਉਹੀ ਮੈਂ ਤੁਹਾਨੂੰ ਪੁੱਛ ਰਿਹਾ ਨਾ ਜੀ, ਤੁਸੀਂ
ਪੰਜਾਬ ਦੇ ਲੋਕ ਤਾਂ ਸਸਤੀ ਚਾਹਣਗੇ ਨਾ।
ਸਸਤੀ ਚਾਹਣਗੇ ਤੇ ਫਿਰ ਦੋ ਹਜ਼ਾਰ ਕਰੋੜ ਨਹੀਂ ਆਉਣਾ, ਜੇ ਮਹਿੰਗੀ ਖਰੀਦ ਸਕਦੇ ਹੋ ਤੇ ਦੋ ਹਜ਼ਾਰ ਕਰੋੜ ਆ ਜਾਊਗਾ।
ਵੱਡਾ ਬਿਆਨ ਦੇ ਰਹੇ ਹੋ ਤੁਸੀਂ ਕਿ ਜਿਹੜਾ ਸੱਤਾ ਤੇ ਆਉਣ ਤੋਂ ਪਹਿਲਾਂ ਵਾਅਦੇ ਕੀਤੇ ਗਏ ਸੀ ਕਿ ਵੀਹ ਹਜ਼ਾਰ ਕਰੋੜ,
ਮੈਂ ਮੈਂ ਨਹੀਂ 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 ਤੁਸੀਂ ਇਸ਼ੂ ਨਾ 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 ਇਹ ਗੱਲ ਨਹੀਂ ਹੈਗੀ। ਮੈਂ ਵੱਡਾ ਬਿਆਨ ਇਹ ਦੇ ਰਿਹਾ ਵੀ ਜਦੋਂ ਤੁਸੀਂ ਇੱਕ ਚੀਜ਼ ਸਬਸਿਡਾਈਜ਼ਡ ਲੋਕਾਂ ਨੂੰ ਪ੍ਰੋਵਾਈਡ ਕਰਾਉਣੀ ਹੈ ਤੇ ਫਿਰ ਸਟੇਟ ਕੋਲ ਰੈਵਨਿਊ ਨਾ ਨਹੀਂ ਨਾ ਆਉਣਾ, ਆਊਗਾ ਤਾਂ ਘੱਟ ਆਊਗਾ। ਜੇ ਤੁਸੀਂ ਜੇ ਤੁਸੀਂ ਆਬਵੀਅਸਲੀ ਹੁਣ ਤੁਸੀਂ ਅਲਟੀਮੇਟਲੀ ਦੇਖੋ, ਗੱਲ ਤਾਂ ਘੁੰਮ ਫਿਰ ਕੇ ਉੱਥੇ ਆ ਜਾਂਦੀ ਹੈ ਕਿ ਤੁਸੀਂ ਆਮ ਘਰ ਨੂੰ ਛੇ ਸੌ ਯੂਨਿਟ ਬਿਜਲੀ ਦੇਣੀ ਹੈ ਕਿ ਨਹੀਂ ਦੇਣੀ।
ਇਸੇ ਤਰੀਕੇ ਨਾਲ ਬਿਜਲੀ ਹੈ, ਬਿਜਲੀ ਮੁਫਤ ਕੀਤੀ ਗਈ।
ਜੇ ਦੇਣੀ ਹੈ ਤਾਂ ਉਸ ਘਰ ਦਾ ਫਾਇਦਾ ਹੋ ਜਾਊਗਾ, ਜੇ ਨਹੀਂ ਦੇਣੀ ਹੈਗੀ ਤਾਂ ਸਰਕਾਰ ਦਾ ਖਜ਼ਾਨਾ ਭਰ ਜਾਊਗਾ। ਜੇ ਤੁਸੀਂ ਰੇਤਾ ਸਾਢੇ ਪੰਜ ਰੁਪਏ ਦੇਣਾ ਤਾਂ ਆਮ ਘਰ ਨੂੰ ਫਾਇਦਾ ਹੋ ਜਾਊਗਾ, ਜਿਹਨੇ ਵਿਚਾਰੇ ਨੇ ਦੋ ਇੱਕ ਕਮਰਾ ਕੋਠਾ ਡੰਗਰਾਂ ਵਾਸਤੇ ਪਾਉਣਾ ਜਾਂ ਆਪਦੇ ਸਿਰ ਤੇ ਛੱਤ ਕਰਨੀ ਹੈ। ਜੇ ਨਹੀਂ ਦੇਣਾ ਹੈਗਾ ਸਾਢੇ ਪੰਜ ਨੂੰ ਤੇ ਉਹ ਖਜ਼ਾਨਾ ਭਰ ਜਾਊਗਾ। ਅਲਟੀਮੇਟਲੀ ਭਾਈ ਸਾਹਿਬ, ਇਹ ਇੱਕ ਵੈਲਫੇਅਰ ਸਟੇਟ ਹੈ ਪੰਜਾਬ, ਤੇ ਸਾਡੀ ਸਰਕਾਰ ਹੈ ਜਿਹੜੀ, ਸਾਡੀ ਸਰਕਾਰ ਦੀ ਸੋਚ ਹੈ ਜਿਹੜੀ, ਉਹ ਆਮ ਲੋਕਾਂ ਦੀ ਵੈਲਫੇਅਰ ਦੇ ਉੱਪਰ ਨੂੰ ਮੁੱਖ ਰੱਖ ਕੇ ਅਸੀਂ ਫੈਸਲੇ ਲੈਂਦੇ ਹਾਂ। ਸੋ ਇਸ ਕਰਕੇ ਹਾਂ, ਚੈਲੰਜਸ ਬਹੁਤ ਵੱਡੇ ਨੇ, ਪਰ ਉਹਨਾਂ ਚੈਲੰਜਸ ਨੂੰ ਹੌਲੀ ਹੌਲੀ ਸਰ ਕਰ ਰਹੇ ਹਾਂ ਤੇ ਸਭ ਤੋਂ ਵੱਡਾ ਉਹਨਾਂ ਨੂੰ ਸਰ ਕਰਨ ਦਾ, ਉਹਨਾਂ ਦੇ ਉੱਪਰ ਕਾਬੂ ਪਾਉਣ ਦਾ ਸੋਰਸ ਇੱਕੋ ਹੀ ਸੀਗਾ ਕਿ ਕਰਪਸ਼ਨ ਦੇ ਸਾਰੇ ਲਕੂਨੇ ਨੇ ਜਿਹੜੇ ਮੋਘੇ ਨੇ ਉਹ ਬੰਦ ਕਰੋ। ਉਹ ਸੌ ਪਰਸੈਂਟ ਨਾ ਵੀ ਸਹੀ ਤਾਂ ਅੱਸੀ ਨੱਬੇ ਪਰਸੈਂਟ ਉਹ ਅਸੀਂ ਬੰਦ ਕਰ ਚੁੱਕੇ।
ਇਹੀ ਕਾਰਨ ਹੈ ਕਿ ਜਿਸ ਤਰੀਕੇ ਨਾਲ ਤੁਸੀਂ ਮਾਈਨਿੰਗ ਨੇ ਕਿਹਾ ਵੀ ਫ੍ਰੀ ਚੀਜ਼ਾਂ ਦੇਣ ਕਰਕੇ ਜਿਹੜਾ ਖਜ਼ਾਨਾ 'ਚ ਪੈਸੇ ਨਹੀਂ ਆ ਰਹੇ, ਇਹੀ ਕਾਰਨ ਹੈ ਕਿ ਹਜ਼ਾਰ ਹਜ਼ਾਰ ਰੁਪਏ ਜਿਹੜਾ ਉਹ ਵੀ ਲੇਟ ਹੋ ਰਿਹਾ। ਮਹਿਲਾਵਾਂ ਨੂੰ ਗਰੰਟੀ ਦਿੱਤੀ ਗਈ ਸੀ ਉਹਦੀ।
ਆਬਵੀਅਸਲੀ ਟਾਈਮ ਲੱਗਦਾ ਨਾ ਜੀ ਹਰੇਕ ਚੀਜ਼ ਨੂੰ। ਜਦੋਂ ਤੁਸੀਂ ਤੁਹਾਡਾ ਕਮਿਟਡ ਲਾਇਬਿਲਿਟੀਜ਼ ਦੇ ਵਿੱਚ ਹੀ ਤੁਹਾਡੇ ਸੈਲਰੀਜ਼ ਔਰ ਪੈਨਸ਼ਨ, ਤੁਹਾਡਾ ਕਰਜ਼ੇ ਦੀ ਪੰਡ ਦਾ ਵਿਆਜ, ਜਦੋਂ ਇਹਨਾਂ ਦੇ ਉੱਪਰ ਹੀ ਤੁਹਾਡਾ ਮੈਕਸਿਮਮ ਔਰ ਪਾਵਰ ਸਬਸਿਡੀ, ਇਹਨਾਂ ਦੇ ਉੱਪਰ ਹੀ ਤੁਹਾਡਾ ਜਦੋਂ ਪਚਾਨਵੇਂ ਛਿਆਨਵੇਂ ਪਰਸੈਂਟ ਰੈਵਨਿਊ ਆਊਟਲੇ ਹੋ ਜਾਊਗਾ, ਚਲਾ ਜਾਊਗਾ, ਤੇ ਫਿਰ ਅਲਟੀਮੇਟਲੀ ਹੋਰ ਨੈਕਸਟ ਵੈਲਫੇਅਰ ਸਕੀਮ ਦੇਣ ਨੂੰ ਥੋੜ੍ਹਾ ਸਮਾਂ ਤਾਂ ਲੱਗੇਗਾ ਨਾ ਜੀ।
ਲੱਗਦਾ ਨਹੀਂ ਕਿ ਚੀਜ਼ਾਂ ਘਟਾਉਣੀਆਂ ਚਾਹੀਦੀਆਂ, ਜਿਵੇਂ ਬੱਸ ਦਾ ਸਫ਼ਰ ਹੈ, ਬਿਜਲੀ ਦਾ, ਜਿਵੇਂ ਰੇਤਾ ਦਾ ਕਿਹਾ, ਇਹ ਚੀਜ਼ਾਂ ਘਟਾ ਕੇ ਲੋਕਾਂ ਨੂੰ ਫਾਇਦਾ ਤਾਂ ਪਹੁੰਚੇਗਾ, ਉਹ ਪਹੁੰਚ ਸਕਦਾ ਫਾਇਦਾ ਉਹ ਵੀ।
ਨਹੀਂ ਦੇਖੋ, ਇਹਦੇ 'ਚ ਇਹਦੇ 'ਚ ਮੇਰੇ ਇਹਦੇ 'ਚ ਮੇਰੇ ਇਕੱਲੇ ਇੰਡੀਵਿਜੂਅਲ comment ਕਰਨ ਦਾ ਜਾਂ ਮੇਰੀ ਸੋਚ ਮੈਟਰ ਨਹੀਂ ਕਰਦੀ ਹੈਗੀ। ਇਹ ਕਲੈਕਟਿਵ ਡਿਸੀਜਨ ਹੈ ਜਿਹੜਾ ਉਹ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਸਰਕਾਰ ਦਾ ਡਿਸੀਜਨ ਹੋਊਗਾ। ਸੋ ਮੇਰਾ ਇਕੱਲੇ ਦਾ ਕਿਹਾ ਕੁਝ ਵੀ ਮੈਟਰ ਨਹੀਂ ਕਰਦਾ ਹੈ। ਹੋ ਸਕਦਾ ਤੁਸੀਂ ਕਹਿ ਰਹੇ ਹੋ ਕਿ ਜੀ ਇਹ ਜੋ ਫ੍ਰੀ ਸਫ਼ਰ ਹੈ ਉਹ ਘਟਣਾ ਚਾਹੀਦਾ। ਆ ਦੂਸਰੇ ਪੱਤਰਕਾਰ ਵੀਰ ਕਹਿਣਾ ਵੀ ਜੀ ਨਹੀਂ ਘਟਣਾ ਚਾਹੀਦਾ ਹੈਗਾ। ਇਹ ਤਾਂ ਤਿੰਨ ਕਰੋੜ ਲੋਕ ਨੇ ਤੇ ਤਿੰਨ ਕਰੋੜ ਲੋਕਾਂ ਦੀ ਆਪੋ ਆਪਣੀ ਸੋਚ ਹੈ, ਇਹਦੇ ਬਾਰੇ ਮੈਂ ਇਕੱਲਾ comment ਨਹੀਂ ਨਾ ਕਰ ਸਕਦਾ ਹੈਗਾ।
ਪੱਤਰਕਾਰ ਵੀ ਚਾਹੁੰਦੇ ਨੇ ਸਾਨੂੰ ਵੀ ਫ੍ਰੀ ਸਫ਼ਰ ਦਿੱਤਾ ਜਾਵੇ। ਠੀਕ ਹੈ, ਧੰਨਵਾਦ ਤੁਹਾਡਾ। ਤਾਂ ਬਿਲਕੁਲ ਕੈਬਨਿਟ ਮੰਤਰੀ aman arora ਉਹਨਾਂ ਨੇ ਸਾਰਾ ਕੁਝ ਸਪਸ਼ਟ ਕਰ ਦਿੱਤਾ ਹੈ ਕਿਸ ਤਰੀਕੇ ਨਾਲ budget ਪੇਸ਼ ਹੈ, ਕਿ ਲੋਕਾਂ ਨੂੰ ਕੀ ਕੀ ਜਿਹੜੀਆਂ ਸਹੂਲਤਾਂ ਉਹ budget ਦੇ ਵਿੱਚ ਇਸ budget ਤੋਂ ਮਿਲ ਸਕਦੀਆਂ ਨੇ। ਪੰਜਾਬ ਦੇ ਲੋਕਾਂ ਨੂੰ ਉਹਨਾਂ ਦਾ ਕਹਿਣਾ ਕਿ ਰਾਹਤ ਦਿੱਤੀ ਗਈ ਹੈ। ਫਿਲਹਾਲ ਦਿਓ ਇਜਾਜ਼ਤ, ਕੈਮਰਾਮੈਨ ਅਮਨ ਦੇ ਨਾਲ ਅੰਤਰਪ੍ਰੀਤ ਸਿੰਘ ਖਹਿਰਾ, My Punjabi TV, Chandigarh.